ਬੇਹੱਦ ਉਡੀਕੀ ਜਾ ਰਹੀ ਮੂਵੀ Shukrana ਅੱਜ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ।
ਬਹੁਤ ਜ਼ਿਆਦਾ ਇੰਟਰਸਟਿੰਗ ਮੂਵੀ ਹੈ ਐਂਡ ਫੈਮਿਲੀ ਮੂਵੀ ਆ ਐਂਡ ਪਹਿਲਾਂ ਬਹੁਤ ਜ਼ਿਆਦਾ ਫਨੀ ਹੈ ਐਂਡ ਐਂਡ 'ਤੇ ਜਾ ਕੇ ਬਹੁਤ ਜ਼ਿਆਦਾ ਇਮੋਸ਼ਨਲ ਆ।
ਮਤਲਬ ਕੁਛ ਸਿੱਖਣ ਨੂੰ ਮਿਲ ਰਿਹਾ ਮਤਲਬ।
ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਅਮਨ ਗਰੇਵਾਲ। ਤਾਂ ਬੇਹੱਦ ਉਡੀਕੀ ਜਾ ਰਹੀ ਮੂਵੀ Shukrana ਅੱਜ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ। ਤਾਂ ਪਹੁੰਚੇ ਹਾਂ ਲੁਧਿਆਣਾ ਦੇ ਸਿਨੇਮਾ ਘਰ ਦੇ ਵਿੱਚ, ਜਿੱਥੋਂ ਦਿਖਾਉਂਦੇ ਆ ਕਿ ਦਰਸ਼ਕਾਂ ਦਾ ਮੂਵੀ ਨੂੰ ਲੈ ਕੇ ਕਿਹੋ ਜਿਹਾ ਹੁੰਗਾਰਾ। ਤਾਂ ਉਹ ਦਰਸ਼ਕਾਂ ਨੂੰ ਪੁੱਛ ਲੈਂਦੇ ਆ ਕਿ ਉਹਨਾਂ ਨੂੰ Shukrana ਮੂਵੀ ਕਿਵੇਂ ਦੀ ਲੱਗੀ। ਸਰ, Shukrana ਦੇਖ ਕੇ ਨਿਕਲੇ ਹੋ, ਕਿਵੇਂ ਦੀ ਲੱਗੀ?
ਬਹੁਤ ਜ਼ਿਆਦਾ ਇੰਟਰਸਟਿੰਗ ਮੂਵੀ ਹੈ ਐਂਡ ਫੈਮਿਲੀ ਮੂਵੀ ਆ ਐਂਡ ਪਹਿਲਾਂ ਬਹੁਤ ਜ਼ਿਆਦਾ ਫਨੀ ਹੈ ਐਂਡ ਐਂਡ 'ਤੇ ਜਾ ਕੇ ਬਹੁਤ ਜ਼ਿਆਦਾ ਇਮੋਸ਼ਨਲ ਆ ਐਂਡ ਇਹ ਬਹੁਤ ਜ਼ਿਆਦਾ ਵਧੀਆ ਮੂਵੀ ਹੈ।
ਤੁਸੀਂ ਆਪਣੇ ਫਰੈਂਡਸ ਨਾਲ ਆਏ ਹੋ, ਕੀ ਸਿੱਖ ਕੇ ਜਾ ਰਹੇ ਹੋ ਅੱਜ?
ਫਿਲਮ।
ਬਹੁਤ ਵਧੀਆ ਫਿਲਮ ਆ ਜੀ, ਮਤਲਬ ਕੁਛ ਸਿੱਖਣ ਨੂੰ ਮਿਲ ਰਿਹਾ ਮਤਲਬ ਜੇ।
ਫੈਮਿਲੀ ਨਾਲ ਆ ਕੇ ਦੇਖੋਗੇ?
ਹਾਂਜੀ ਹਾਂਜੀ ਜ਼ਰੂਰ।
ਸਰ, Shukrana ਮੂਵੀ ਦੇਖ ਕੇ ਨਿਕਲੇ ਹੋ, ਕਿਵੇਂ ਦੀ ਲੱਗੀ?
ਬਹੁਤ ਵਧੀਆ ਫਿਲਮ ਸੀ।
ਕੋਈ ਮੈਸੇਜ ਦੇਣਾ ਚਾਹੋਗੇ ਆਡੀਅੰਸ ਨੂੰ?
ਨਹੀਂ ਬਈ, ਦੇਖੋ ਬਾਰ ਬਾਰ ਕਾਫੀ।
ਤਾਂ ਇਹ ਸੀ ਇਸ ਫਿਲਮ ਨੂੰ ਲੈ ਕੇ ਦਰਸ਼ਕਾਂ ਦੀ ਰਾਏ। ਉਮੀਦ ਹੈ ਤੁਹਾਨੂੰ ਵੀ ਇਹ ਮੂਵੀ ਜਿਹੜੀ ਹੈ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਤੁਸੀਂ ਅਜੇ ਤੱਕ ਇਹ ਮੂਵੀ ਨਹੀਂ ਦੇਖੀ ਤਾਂ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਜ਼ਰੂਰ ਦੇਖੋ ਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਸਾਨੂੰ ਵੀ ਜ਼ਰੂਰ ਦੱਸੋ ਕਿ ਤੁਹਾਨੂੰ Shukrana ਮੂਵੀ ਕਿਹੋ ਜਿਹੀ ਲੱਗੀ। ਤੁਸੀਂ ਦੇਖਦੇ ਰਹੋ ਡੇਲੀ ਪੋਸਟ ਪੰਜਾਬੀ ਤੇ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਬੇਹੱਦ ਉਡੀਕੀ ਜਾ ਰਹੀ ਮੂਵੀ Shukrana ਅੱਜ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ।
ਬਹੁਤ ਜ਼ਿਆਦਾ ਇੰਟਰਸਟਿੰਗ ਮੂਵੀ ਹੈ ਐਂਡ ਫੈਮਿਲੀ ਮੂਵੀ ਆ ਐਂਡ ਪਹਿਲਾਂ ਬਹੁਤ ਜ਼ਿਆਦਾ ਫਨੀ ਹੈ ਐਂਡ ਐਂਡ 'ਤੇ ਜਾ ਕੇ ਬਹੁਤ ਜ਼ਿਆਦਾ ਇਮੋਸ਼ਨਲ ਆ।
ਮਤਲਬ ਕੁਛ ਸਿੱਖਣ ਨੂੰ ਮਿਲ ਰਿਹਾ ਮਤਲਬ।
ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਅਮਨ ਗਰੇਵਾਲ। ਤਾਂ ਬੇਹੱਦ ਉਡੀਕੀ ਜਾ ਰਹੀ ਮੂਵੀ Shukrana ਅੱਜ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ। ਤਾਂ ਪਹੁੰਚੇ ਹਾਂ ਲੁਧਿਆਣਾ ਦੇ ਸਿਨੇਮਾ ਘਰ ਦੇ ਵਿੱਚ, ਜਿੱਥੋਂ ਦਿਖਾਉਂਦੇ ਆ ਕਿ ਦਰਸ਼ਕਾਂ ਦਾ ਮੂਵੀ ਨੂੰ ਲੈ ਕੇ ਕਿਹੋ ਜਿਹਾ ਹੁੰਗਾਰਾ। ਤਾਂ ਉਹ ਦਰਸ਼ਕਾਂ ਨੂੰ ਪੁੱਛ ਲੈਂਦੇ ਆ ਕਿ ਉਹਨਾਂ ਨੂੰ Shukrana ਮੂਵੀ ਕਿਵੇਂ ਦੀ ਲੱਗੀ। ਸਰ, Shukrana ਦੇਖ ਕੇ ਨਿਕਲੇ ਹੋ, ਕਿਵੇਂ ਦੀ ਲੱਗੀ?
ਬਹੁਤ ਜ਼ਿਆਦਾ ਇੰਟਰਸਟਿੰਗ ਮੂਵੀ ਹੈ ਐਂਡ ਫੈਮਿਲੀ ਮੂਵੀ ਆ ਐਂਡ ਪਹਿਲਾਂ ਬਹੁਤ ਜ਼ਿਆਦਾ ਫਨੀ ਹੈ ਐਂਡ ਐਂਡ 'ਤੇ ਜਾ ਕੇ ਬਹੁਤ ਜ਼ਿਆਦਾ ਇਮੋਸ਼ਨਲ ਆ ਐਂਡ ਇਹ ਬਹੁਤ ਜ਼ਿਆਦਾ ਵਧੀਆ ਮੂਵੀ ਹੈ।
ਤੁਸੀਂ ਆਪਣੇ ਫਰੈਂਡਸ ਨਾਲ ਆਏ ਹੋ, ਕੀ ਸਿੱਖ ਕੇ ਜਾ ਰਹੇ ਹੋ ਅੱਜ?
ਫਿਲਮ।
ਬਹੁਤ ਵਧੀਆ ਫਿਲਮ ਆ ਜੀ, ਮਤਲਬ ਕੁਛ ਸਿੱਖਣ ਨੂੰ ਮਿਲ ਰਿਹਾ ਮਤਲਬ ਜੇ।
ਫੈਮਿਲੀ ਨਾਲ ਆ ਕੇ ਦੇਖੋਗੇ?
ਹਾਂਜੀ ਹਾਂਜੀ ਜ਼ਰੂਰ।
ਸਰ, Shukrana ਮੂਵੀ ਦੇਖ ਕੇ ਨਿਕਲੇ ਹੋ, ਕਿਵੇਂ ਦੀ ਲੱਗੀ?
ਬਹੁਤ ਵਧੀਆ ਫਿਲਮ ਸੀ।
ਕੋਈ ਮੈਸੇਜ ਦੇਣਾ ਚਾਹੋਗੇ ਆਡੀਅੰਸ ਨੂੰ?
ਨਹੀਂ ਬਈ, ਦੇਖੋ ਬਾਰ ਬਾਰ ਕਾਫੀ।
ਤਾਂ ਇਹ ਸੀ ਇਸ ਫਿਲਮ ਨੂੰ ਲੈ ਕੇ ਦਰਸ਼ਕਾਂ ਦੀ ਰਾਏ। ਉਮੀਦ ਹੈ ਤੁਹਾਨੂੰ ਵੀ ਇਹ ਮੂਵੀ ਜਿਹੜੀ ਹੈ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਤੁਸੀਂ ਅਜੇ ਤੱਕ ਇਹ ਮੂਵੀ ਨਹੀਂ ਦੇਖੀ ਤਾਂ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਜ਼ਰੂਰ ਦੇਖੋ ਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਸਾਨੂੰ ਵੀ ਜ਼ਰੂਰ ਦੱਸੋ ਕਿ ਤੁਹਾਨੂੰ Shukrana ਮੂਵੀ ਕਿਹੋ ਜਿਹੀ ਲੱਗੀ। ਤੁਸੀਂ ਦੇਖਦੇ ਰਹੋ ਡੇਲੀ ਪੋਸਟ ਪੰਜਾਬੀ ਤੇ ਮੈਨੂੰ ਦਿਓ ਇਜਾਜ਼ਤ, ਧੰਨਵਾਦ।